ਔਰ ਉਹਨਾਂ ਨਾਲ ਬੈਠੇ ਨੇ ਸਾਡੇ ਚੀਫ ਜਿਹੜੇ ਪੰਜਾਬ ਦੇ ਸਪੋਕਸਮੈਨ ਨੇ ਕਰਨਲ ਜੈਵੰਤ ਜੀ, ਸਾਡੇ ਪੰਜਾਬ ਦੇ ਨਾਲ ਬੈਠੇ ਨੇ ਵਾਈਸ ਪ੍ਰਧਾਨ ਸਰਦਾਰ ਜਗਦੀਪ ਸਿੰਘ ਨਕਈ ਜੀ, ਨਾਲ ਬੈਠੇ ਨੇ ਸਾਡੇ ਜਸਵੀਰ ਸਿੰਘ ਜੀ, ਜੋ ਕਿ ਸਾਡੇ ਐਸਸੀ ਮੋਰਚਾ ਦੇ ਪੰਜਾਬ ਦੇ ਜਨਰਲ ਸੈਕਟਰੀ ਨੇ, ਬਲਵਿੰਦਰ ਸਿੰਘ ਜੀ, ਜੋ ਕਿ ਸਾਡੇ ਐਸਸੀ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੇ, ਗੋਮਾ ਰਾਮ ਜੀ, ਜੋ ਸਾਡੇ ਮਾਨਸਾ ਦੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਨੇ, ਔਰ ਸਾਡੇ ਮਿਲਖਾ ਸਿੰਘ ਜੀ, ਜੋ ਸਾਡੇ ਇੱਥੇ ਆਪਣੇ ਸਰਦੂਲਗੜ੍ਹ ਤੋਂ ਇਲੈਕਸ਼ਨ ਵੀ ਲੜੇ ਨੇ ਔਰ ਪਾਰਟੀ ਦੇ ਸੀਨੀਅਰ ਸਾਡੇ ਲੀਡਰ ਨੇ, ਵਿਨੋਦ ਕਾਲੀ ਜੀ, ਜੋ ਸਾਡੇ ਇੱਥੇ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਵਿਨੋਦ ਭੰਮਾ ਜੀ, ਜੋ ਮਾਨਸਾ ਦੇ ਮੰਡਲ ਪ੍ਰਧਾਨ ਨੇ। ਬਾਕੀ ਸਾਰੀ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਹੈਗੀ ਹੈ ਪਿੱਛੇ ਖੜੀ ਹੈ। ਮੈਂ ਹੁਣ ਬੇਨਤੀ ਕਰੂੰਗਾ ਸਾਡੇ ਐਸਆਰ ਲੱਧੜ ਜੀ ਨੂੰ ਕਿ ਉਹ ਆਏ ਸਾਰਿਆਂ ਦਾ ਆਪਣੇ ਪੱਤਰਕਾਰ ਵੀਰਾਂ ਦਾ ਸਵਾਗਤ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਮਾਨਸਾ ਦੇ ਸਾਡੇ ਜਿੰਨੇ ਪੱਤਰਕਾਰ ਵੀਰ ਆਏ ਨੇ, ਮੀਡੀਆ ਦੇ ਆਪਣਾ ਸਾਰੇ ਵੀਰ ਆਏ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਕੱਢਿਆ। ਸਾਡੀ ਸਮੁੱਚੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਸਾਡੇ ਨਾਲ ਆਈ ਹੈਗੀ ਆ। ਸਾਡੇ ਆਉਣ ਦਾ ਕਾਰਨ ਹੈਗਾ ਕਿ ਪਿੰਡ ਝੇਰਿਆਂ ਵਾਲੀ, ਜਿਹੜਾ ਕਿ ਸਰਦੂਲਗੜ੍ਹ ਤਹਿਸੀਲ ਦੇ ਵਿੱਚ ਪੈਂਦਾ ਹੈਗਾ, ਉੱਥੇ ਸਾਡੇ ਕੋਲ ਜਿਹੜੀ ਲਿਸਟ ਹੈ ਮੈਂ ਤੁਹਾਨੂੰ ਦਿਖਾਈ ਹੈ, ਇਹਦੇ ਵਿੱਚ ਸਾਡੇ ਕੋਲ 16 ਮੌਤਾਂ ਦੀ ਜਿਹੜੀ ਹੈਗੀ ਆ ਪੁਸ਼ਟੀ ਹੋਈ ਹੈ। ਤੇ ਹਾਂਜੀ, 16 ਮੌਤਾਂ ਦੀ ਜਿਹੜੀ ਹੈਗੀ ਆ ਗਿਣਤੀ ਹੋਈ ਆ। ਅਸੀਂ ਉੱਥੇ ਜਾ ਕੇ ਆਏ ਆ, ਮਿਲ ਕੇ ਆਏ ਆ। ਔਰ ਜਿਹੜੀਆਂ ਚਾਰ ਮੌਤਾਂ ਹੈਗੀਆਂ, ਇਹ ਤਾਂ ਪਿਛਲੇ 10 ਦਿਨ ਦੇ ਅੰਦਰ ਅੰਦਰ ਹੋਈਆਂ ਹੈਗੀਆਂ। ਔਰ 20-25 ਲੋਕ ਇਹੋ ਜਿਹੇ ਹੈਗੇ ਆ ਜਿਹੜੇ ਕਿ ਨਸ਼ਿਆਂ ਨਾਲ ਗ੍ਰਸਤ ਹੈਗੇ ਆ ਤੇ ਕਿਸੇ ਵੇਲੇ ਵੀ ਉਹਨਾਂ ਦਾ ਬੁਲਾਵਾ ਆ ਸਕਦਾ ਰੱਬ ਵੱਲੋਂ। ਲੇਕਿਨ ਸਾਡੇ ਜਾਣ ਦਾ ਮਕਸਦ ਇਹ ਵੀ ਹੈਗਾ ਕਿ ਇਹ ਸਾਰੇ ਦੇ ਸਾਰੇ ਲੋਕੀ ਗਰੀਬ ਪਰਿਵਾਰਾਂ ਦੇ ਹੈਗੇ, ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈਗੇ ਆ, ਮਜ਼੍ਹਬੀ ਸਿੱਖ ਹੈਗੇ ਆ ਸਾਰੇ ਦੇ ਸਾਰੇ, 16 ਦੇ 16 ਜਿਨ੍ਹਾਂ ਦੀ ਲਿਸਟ ਮੇਰੇ ਕੋਲ ਹੈ। ਸੋ ਅਸੀਂ ਆਪਣਾ ਜਿਹੜਾ ਇਹ ਪੁਲਿਸ ਪ੍ਰਸ਼ਾਸਨ ਮਾਨਸਾ ਹੈ, ਉੱਥੋਂ ਦਾ ਖਾਸ ਕਰਕੇ ਲੋਕਲ ਜਿਹੜਾ ਪ੍ਰਸ਼ਾਸਨ ਹੈ, ਐਸਐਚਓ ਸਰਦੂਲਗੜ੍ਹ ਵਗੈਰਾ, ਉਹਨਾਂ ਨੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਅਨਪੜ੍ਹ ਲੋਕਾਂ ਨੂੰ ਕਿਹਾ ਕਿ ਭਈ ਤੁਸੀਂ ਆਪਣਾ ਇਹਨਾਂ ਨੂੰ ਕ੍ਰਿਮੇਸ਼ਨ ਕਰ ਦਿਓ, ਜੇ ਪੋਸਟਮਾਰਟਮ ਦੇ ਚੱਕਰ 'ਚ ਪੈ ਗਏ ਤਾਂ ਫਿਰ ਬਹੁਤ ਸਾਰਾ ਤੁਹਾਡੇ ਤੇ ਵੀ ਐਕਸ਼ਨ ਆ ਸਕਦਾ, ਕਿਉਂਕਿ ਨਸ਼ਾ ਕਿੱਥੋਂ ਆਉਂਦਾ? ਗਰੀਬ ਲੋਕੀ ਆ ਵਿਚਾਰੀਆਂ, ਇੱਕ ਦੋ ਪਰਿਵਾਰ ਇਹੋ ਜਿਹੇ ਜਿਨ੍ਹਾਂ ਦੇ ਦੋ ਦੋ ਮੁੰਡੇ ਸੀ, ਦੋਨੋਂ ਮੁੱਕ ਗਏ। ਤਾਂ ਬੜਾ ਦਿਲ ਨੂੰ ਦੁੱਖ ਹੁੰਦਾ ਹੈਗਾ। ਤੇ ਇਹਨਾਂ ਨੂੰ ਕੰਪਨਸੇਸ਼ਨ ਜਿਹੜੀ ਆ, ਭਾਰਤ ਦਾ ਜਿਹੜਾ ਪਾਰਲੀਮੈਂਟ ਹੈ ਉਹਨੇ ਐਸਸੀ ਐਸਟੀ ਐਕਟ 1999 ਦੇ ਵਿੱਚ ਇਹ ਪ੍ਰੋਵੀਜ਼ਨ ਕੀਤਾ ਆ ਕਿ 8,25,000 ਰੁਪਈਆ ਡੈਥ ਕੇਸ ਦੇ ਵਿੱਚ ਇਹਨਾਂ ਨੂੰ ਮਿਲਣਾ ਹੈਗਾ, ਅਨਨੈਚੁਰਲ ਡੈਥ ਹੋ ਜਾਏ ਤਾਂ। ਔਰ 50% ਪੈਸਾ ਯਾਨੀ ਕਿ 4,12,500 ਰੁਪਈਆ ਇਮੀਡੀਏਟਲੀ ਦੇਣਾ ਹੈ ਪੋਸਟਮਾਰਟਮ ਹੁੰਦੇ ਸਾਰ ਡੀਸੀ ਵੱਲੋਂ। ਮੈਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਦੋ ਪਰਿਵਾਰਾਂ ਨੂੰ, ਇੱਕ ਜੋਗਾ ਦਾ, ਇੱਕ ਫੱਫੜੇ ਭਾਈ ਕੇ ਮੈਂ ਦਵਾ ਚੁੱਕਾ ਹੈਗਾ। ਤੇ ਇਹਨਾਂ ਦੇ ਕੇਸਾਂ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਮਿਲਿਆ ਹੈਗਾ। ਕੁਝ ਜਿਹੜੀਆਂ ਡੈਥ ਹੈਗੀਆਂ ਉਹ ਥੋੜ੍ਹੀਆਂ ਜਿਹੀਆਂ ਪਿਛਲੀਆਂ ਕੁਝ ਮਹੀਨੇ ਪਹਿਲਾਂ ਹੋਈਆਂ ਹੈਗੀਆਂ, ਲੇਕਿਨ ਅਲਟੀਮੇਟਲੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹਦੇ ਵਿੱਚ ਗਿਣਤੀ ਨਾ ਵਧੇ, ਇਹਦੇ ਵਿੱਚ ਲੋਕਾਂ ਦੇ ਧਿਆਨ ਵਿੱਚ ਨਾ ਆਵੇ ਕਿ ਇੰਨੀ ਮਾੜੀ ਹਾਲਤ ਹੈਗੀ ਆ, ਇਹ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਮੈਂ ਡੀਸੀ ਮੈਡਮ ਨਵੇਂ ਆਏ ਆ ਨਵਜੋਤ ਕੌਰ ਜੀ ਤੇ ਭਗੀਰਥ ਮੀਨਾ ਜੀ ਜਿਹੜੇ ਐਸਐਸਪੀ ਆ, ਦੋਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਤੁਸੀਂ ਇਨਕੁਆਇਰੀ ਕਰਕੇ ਐਸਸੀ ਐਸਟੀ ਐਕਟ ਲਾ ਕੇ ਸਾਨੂੰ ਇਹਦੀ ਰਿਪੋਰਟ ਦਿਓ ਤਾਂ ਕਿ ਅਸੀਂ ਇਹਨਾਂ ਪਰਿਵਾਰਾਂ ਦੀ ਮਦਦ ਕਰ ਸਕੀਏ। ਹੁਣ ਇਹ ਕੱਲੀ 8,25,000 ਹੀ ਨਹੀਂ ਹੈ, ਇਹਦੇ ਵਿੱਚ ਵਿਡੋ ਨੂੰ ਜਾਂ ਮਾਂ ਨੂੰ 5000 ਰੁਪਈਆ ਪਰ ਮੰਥ ਪੈਨਸ਼ਨ ਵੀ ਮਿਲਣੀ ਆ ਭਾਰਤ ਸਰਕਾਰ ਵੱਲੋਂ। ਫਿਰ ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲਣੀ ਹੈਗੀ ਸਰਕਾਰੀ, ਔਰ ਇਸ ਤੋਂ ਇਲਾਵਾ ਜੇਕਰ ਉਹਨਾਂ ਦੇ ਕੋਲ ਘਰ ਨਹੀਂ ਹੈਗਾ, ਘਰ ਬਣਾ ਕੇ ਦੇਣਾ ਆ, ਪੀਐਮ ਆਵਾਸ ਯੋਜਨਾ 'ਚ ਉਹਨੂੰ ਗ੍ਰਾਂਟ ਮਿਲਣੀ ਹੈਗੀ ਆ, ਪਲੱਸ ਉਹਨਾਂ ਨੂੰ ਭਾਈ ਜੇ ਉਹਨਾਂ ਕੋਲ ਜ਼ਮੀਨ ਨਹੀਂ ਤਾਂ ਜ਼ਮੀਨ ਵੀ ਦੇਣੀ ਆ। ਇਹ ਪੰਜਾਬ ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ ਇੰਨੀਆਂ ਵੱਡੀਆਂ ਜ਼ਬਰਦਸਤ ਹਦਾਇਤਾਂ ਹੈਗੀਆਂ ਜਿਹਦੀ ਅਵਹੇਲਨਾ ਪੰਜਾਬ ਸਰਕਾਰ ਕਰ ਰਹੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਜਿਹੜੇ ਉਹ ਸੁੱਤੇ ਪਏ ਆ ਸਾਡੇ ਡੀਸੀ ਤੇ ਐਸਐਸਪੀ, ਉਹਨਾਂ ਨੂੰ ਇਹ ਚਾਹੀਦਾ ਹੈਗਾ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਹੈਗਾ ਉਹ ਜਰਾ ਧਿਆਨ ਦੇਣ, ਇਨਕੁਆਇਰੀ ਕਰਨ ਜ਼ਿੰਮੇਵਾਰ ਅਫਸਰ ਕੋਲੋਂ, ਬੇਸ਼ੱਕ ਮੀਟਿੰਗ ਦੇ ਆਪਣਾ ਕੋਈ ਪੈਨਲ ਬਣਾ ਕੇ ਇਨਕੁਆਇਰੀ ਕਰਨ ਤਾਂ ਕਿ ਜਿਹੜਾ ਸੱਚਾਈ ਸਾਹਮਣੇ ਆਵੇ ਔਰ ਉਹ ਗਰੀਬ ਪਰਿਵਾਰ ਜਿਹਨਾਂ ਦੇ ਪੁੱਤ ਚਲੇ ਗਏ ਆ ਇਸ ਦੁਨੀਆ ਤੋਂ, ਉਹਨਾਂ ਨੂੰ ਕੰਪਨਸੇਸ਼ਨ ਮਿਲ ਸਕੇ। ਭਾਰਤ ਸਰਕਾਰ ਨੇ ਪੈਸੇ ਦੇਣੇ ਆ, ਭਈ ਇਹਨਾਂ ਦਾ ਕੀ ਜਾਂਦਾ ਹੈਗਾ, ਇਹ ਇਹਨਾਂ ਨੂੰ ਕਿਉਂ ਵਾਂਝਿਆ ਰੱਖਣਾ ਚਾਹੁੰਦੇ ਹੈਗੇ ਆ? ਇਹ ਭਾਰਤੀ ਜਨਤਾ ਪਾਰਟੀ ਦੀ ਟੀਮ, ਹੋਰ ਕੋਈ ਸਾਡਾ ਮਕਸਦ ਨਹੀਂ ਹੈਗਾ। ਅੱਜ ਕੋਈ ਇਲੈਕਸ਼ਨ ਨਹੀਂ ਹੈਗਾ ਕਿ ਅਸੀਂ ਵੋਟਾਂ ਮੰਗਣ ਚੱਲੇ ਆ। ਅਸੀਂ ਸਿਰਫ ਤੇ ਸਿਰਫ ਉਹਨਾਂ ਗਰੀਬ ਪਰਿਵਾਰਾਂ ਦੀ ਮਦਦ ਕਰਨਾ ਚਾਹੁੰਦੇ ਆ। ਔਰ ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਆ ਕਿ ਪਹਿਲਾਂ ਦਿੜਬਾ ਹਲਕਾ, ਜਿਹੜਾ ਕਿ ਸਤੌਜ ਮਾਨਯੋਗ ਮੁੱਖ ਮੰਤਰੀ ਦੇ ਹਲਕੇ ਤੋਂ ਮੁਸ਼ਕਲ ਨਾਲ 10-12 ਕਿਲੋਮੀਟਰ ਹੈ, ਉੱਥੇ ਅਜੇ ਤੱਕ ਸਾਲ ਹੋ ਗਿਆ, ਅਜੇ ਤੱਕ ਇਹ 8,25,000 ਰੁਪਈਆ ਨਹੀਂ ਮਿਲਿਆ। 18 ਲੋਕੀ ਉੱਥੇ ਸ਼ਡਿਊਲ ਕਾਸਟ ਮਰੇ ਆ। ਮਜੀਠਾ, ਜਿਹਦੇ ਵਿੱਚ ਆਪਣਾ 23 ਲੋਕੀ ਮਰ ਗਏ, ਉਹਨਾਂ ਨੂੰ ਵੀ ਨਹੀਂ ਮਿਲਿਆ। ਤਿੰਨ ਲੋਕੀ ਆਪਣਾ ਉੱਥੇ ਮਰ ਗਏ ਹੈਗੇ ਆ। ਲੁਧਿਆਣਾ, ਉਹਨਾਂ ਨੂੰ ਵੀ ਨਹੀਂ ਮਿਲਿਆ। ਪੰਜਾਬ ਸਰਕਾਰ ਐਂਟੀ ਦਲਿਤ ਹੈ, ਐਂਟੀ ਸ਼ਡਿਊਲਡ ਕਾਸਟ ਹੈ, ਗਰੀਬ ਵਿਰੋਧੀ ਆ। ਆ ਜਿਹੜੇ ਕਾਰਡ ਅਸੀਂ ਬਣਾ ਕੇ ਗਰੀਬਾਂ ਨੂੰ ਦੇ ਰਹੇ, ਇਹ ਵੀ ਸਰਕਾਰ ਨੇ ਬੰਦ ਕਰ ਦਿੱਤੇ ਇਸੇ ਕਰਕੇ ਕਿ ਜੇ ਗਰੀਬਾਂ ਦਾ ਕੰਮ ਹੋ ਜਾਏਗਾ, ਇਹ ਕਿਤੇ ਵੋਟਾਂ ਭਾਜਪਾ ਨੂੰ ਨਾ ਪਾ ਦੇਣ। ਦੱਸੋ, ਤੁਸੀਂ ਦੱਸੋ ਮੈਨੂੰ ਕਿ ਗਰੀਬਾਂ ਦਾ ਕੰਮ ਕਰਨਾ ਕੋਈ ਗੁਨਾਹ ਹੈਗਾ? ਜਿਹੜਾ ਭਾਰਤ ਸਰਕਾਰ ਪਾਰਲੀਮੈਂਟ ਐਕਟ ਰਾਹੀਂ ਕੰਪਨਸੇਸ਼ਨ ਦੇਣਾ ਚਾਹੁੰਦੀ ਹੈ ਲੋਕਾਂ ਨੂੰ, ਉਹ ਅਸੀਂ ਕਿਉਂ ਨਹੀਂ ਦੇ ਰਹੇ?
ਸਰ, ਜਿਹੜਾ ਕਾਰਡ ਕਰੇ 55 ਲੱਖ, ਪੰਜਾਬ ਸਰਕਾਰ ਕਹਿ ਰਹੀ ਹੈ, ਕੇਂਦਰ ਸਰਕਾਰ ਬੰਦ ਕਰ ਰਹੀ ਹੈ, ਉਹ ਕੀ ਸੱਚਾਈ ਹੈ?
ਮੈਂ ਉਹਦੇ ਬਾਰੇ ਤੁਹਾਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਆਪਣਾ ਪ੍ਰਹਲਾਦ ਜੋਸ਼ੀ ਨੇ ਟਵੀਟ ਕੀਤਾ ਹੈਗਾ, ਮੇਰੇ ਕੋਲ ਹੈਗਾ ਇਹ, ਇਸ ਵੇਲੇ ਵੀ ਤੁਸੀਂ ਮੇਰੇ ਕੋਲ ਲੈ ਕੇ ਜਾਈਓ, ਇਹ ਅਵੇਲੇਬਲ ਹੈ ਸੋਸ਼ਲ ਮੀਡੀਆ ਤੇ, ਕਿ ਆਪਣਾ ਇੱਕ ਵੀ ਕਾਰਡ ਭਾਰਤ ਸਰਕਾਰ ਕੋਲ ਕੱਟਣ ਦਾ ਅਖਤਿਆਰ ਨਹੀਂ ਹੈ।
ਤਿੰਨ ਵਾਰ ਇਹ ਸੁਪਰੀਮ ਕੋਰਟ ਨੇ ਹਦਾਇਤਾਂ ਕੀਤੀਆਂ ਕਿ ਭਾਈ ਨੋ your customer, KYC, eKYC ਕਰਵਾਓ, ਵੈਰੀਫਿਕੇਸ਼ਨ ਕਰਵਾਓ, ਜਿਹੜੇ ਐਲੀਜੀਬਲ ਹੈਗੇ ਆ ਉਹਨਾਂ ਨੂੰ ਹੋਰ ਨੂੰ ਐਡ ਕਰੋ। ਭਾਰਤ ਸਰਕਾਰ 80 ਕਰੋੜ ਰੁਪਏ ਨੂੰ, 80 ਕਰੋੜ ਜਨਤਾ ਨੂੰ ਫ੍ਰੀ ਰਾਸ਼ਨ ਦੇ ਰਹੀ ਹੈ ਤੇ ਇਹ ਜਿਹੜੇ ਸਾਡੇ ਕੋਲ 1 ਕਰੋੜ ਹੋਰ ਵੀ ਐਡ ਹੋ ਜਾਣਗੇ ਜਾਂ 2 ਕਰੋੜ ਹੋ ਜਾਣਗੇ ਜਾਂ 10 ਕਰੋੜ ਹੋ ਜਾਣਗੇ, ਕੋਈ ਦਿੱਕਤ ਨਹੀਂ ਹੈ। ਭਾਰਤ ਕੋਲ ਅਨਾਜ ਦੀ ਕਮੀ ਨਹੀਂ ਹੈ। ਲੇਕਿਨ ਜੇ ਮੇਰੇ ਵਰਗਾ ਬੰਦਾ ਕਾਰ ਲਈ ਫਿਰਦਾ, ਜ਼ਮੀਨ ਦਾ ਮਾਲਕ ਹੈ 10-20 ਏਕੜ ਦਾ, ਤੇ ਮੈਂ ਐਲੀਜੀਬਲ ਨਹੀਂ ਹੈਗਾ, ਤਾਂ ਕੀ ਮੇਰਾ ਨਹੀਂ ਕੱਟਿਆ ਜਾਣਾ ਚਾਹੀਦਾ? ਉਹ ਕੱਟਣ ਦੇ ਵਾਸਤੇ ਕੱਟਿਆ ਨਾ ਜਾਵੇ। ਇਹ ਆਪਣੇ ਭਗਵੰਤ ਮਾਨ ਜੀ ਵੋਟਾਂ ਦੀ ਰਾਜਨੀਤੀ ਕਰ ਰਹੇ ਆ। 55 ਉਹਨਾਂ ਨੇ ਟਵੀਟ ਕੀਤਾ ਹੈਗਾ, ਇਹਨਾਂ ਨੇ ਟਵੀਟ ਕੀਤਾ, ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਜਵਾਬ ਦਿੱਤਾ, ਵੀਡੀਓ ਵੀ ਭੇਜੀ ਆ ਕਿ ਭਾਈ ਅਸੀਂ ਭਾਰਤ ਸਰਕਾਰ ਕੋਲ ਤਾਂ ਕੋਈ ਇਖਤਿਆਰ ਹੀ ਨਹੀਂ ਹੈ, ਨਾ ਐਡ ਕਰਨ ਦਾ ਤੇ ਨਾ ਕੱਟਣ ਦਾ। ਤਾਂ 55 ਲੱਖ ਕਿੱਥੋਂ ਆ ਗਿਆ? ਪਹਿਲੀ ਗੱਲ ਤਾਂ ਫਿਗਰ ਹੀ ਗਲਤ ਆ ਕਿ 1 ਕਰੋੜ 53 ਲੱਖ ਦੀ ਫਿਗਰ ਦਿੱਤੀ ਆ। ਭਾਰਤ ਸਰਕਾਰ ਨੇ ਕਿਹਾ ਨਹੀਂ, ਅਸੀਂ ਪੰਜਾਬ ਸਰਕਾਰ ਨੂੰ 1 ਕਰੋੜ 41 ਲੱਖ ਲੋਕਾਂ ਨੂੰ ਰਾਸ਼ਨ ਭੇਜ ਰਹੇ ਹਾਂ। 1.53 ਕਿੱਥੋਂ ਆ ਗਿਆ ਤੇ 55 ਲੱਖ ਕਿੱਥੋਂ ਆ ਗਿਆ? ਤੇ ਅਸੀਂ ਤਾਂ ਇੱਕ ਵੀ ਨਹੀਂ ਕੱਟਣਾ, ਤੁਸੀਂ ਹੋਰ ਐਡ ਕਰਨਾ ਚਾਹੁੰਦੇ ਹੋ, ਕਰੋ। ਇੱਥੋਂ ਤੱਕ ਕਿ ਮੀਡੀਆ ਦੇ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ, ਮੇਰੇ ਕੋਲ ਉਹ ਕ੍ਰਾਈਟੇਰੀਆ ਹੈਗਾ, ਉਹ ਕ੍ਰਾਈਟੇਰੀਆ ਵੀ ਸਟੇਟ ਗਵਰਨਮੈਂਟ ਨੇ ਬਣਾਉਣਾ ਆ ਕਿ ਕਿਹੜਾ ਐਲੀਜੀਬਲ ਹੈ ਤੇ ਕਿਹੜਾ ਨਹੀਂ ਐਲੀਜੀਬਲ। ਇਹ ਪੰਜਾਬ ਸਰਕਾਰ ਸਾਡੀ ਆਪਣਾ, ਜਦੋਂ ਭਗਵੰਤ ਮਾਨ ਜੀ ਕਹਿੰਦੇ ਮੈਂ 3 ਕਰੋੜ ਜਨਤਾ ਦਾ ਨੁਮਾਇੰਦਾ ਆ, ਤਾਂ ਭਈ ਸਾਡੀ ਸਾਰੀ ਜਨਤਾ ਕੀ ਚੁਟਕਲੇਬਾਜ਼ ਹੈ, ਕੀ ਝੂਠ ਬੋਲਣ ਵਾਲੀ ਹੈ? ਅਸੀਂ ਆਪਣਾ ਗੁਰੂਆਂ ਦੇ, ਆਪਣਾ ਇਹ ਪੰਜਾਬ ਦਾ ਜਿਹੜਾ ਖਿੱਤਾ ਆ, ਇਹ ਸਾਡੇ 10 ਗੁਰੂ ਸਾਹਿਬਾਨ ਦਾ ਵਰਸੋਆ ਇਲਾਕਾ ਆ। ਅਸੀਂ ਲੋਕੀ ਲੰਗਰ ਲਾਉਣ ਵਾਲੇ ਆ, ਭੁੱਖਿਆਂ ਨੂੰ ਰੋਟੀ ਖਿਲਾਉਣ ਵਾਲੇ ਆ, ਛਬੀਲਾਂ ਲਾ ਕੇ ਪਾਣੀ ਪਿਲਾਉਂਦੇ ਆ। ਕੀ ਅਸੀਂ ਝੂਠੇ ਆ? ਇਹ ਕੱਲ੍ਹ ਕੀ ਕਰ ਰਿਹਾ ਹੈਗਾ ਭਗਵੰਤ ਮਾਨ ਜੀ? ਸਾਡੇ ਲੋਕੀ ਹੜ੍ਹਾਂ ਦੇ ਵਿੱਚ ਮਰ ਰਹੇ ਆ, ਇਹ ਜਾ ਕੇ ਤਾਮਿਲਨਾਡੂ ਦੇ ਵਿੱਚ ਗੁਲਛਰੇ ਉਡਾ ਰਿਹਾ। ਮਾਫ ਕਰਨਾ, ਲੇਕਿਨ ਇਹ ਸਾਡੇ ਆਪਣਾ ਜਦੋਂ ਆਪਣਾ ਹੁਣ ਮੈਂ ਇਸ ਤੋਂ ਬਾਅਦ ਤੁਹਾਡੇ ਵੀਰਾਂ ਨਾਲ ਗੱਲ ਕਰਨ ਤੋਂ ਬਾਅਦ ਮੈਂ ਬੋਹਾ ਚੱਲਿਆ, ਬੁਢਲਾਡਾ ਚੱਲਿਆ। ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ, ਅਸੀਂ ਆਪਣਾ ਫਿਕਰ ਕਰ ਰਹੇ ਹਾਂ। ਅੱਜ ਵੀ ਮੈਂ ਮਾਨਸਾ ਦੇ ਵਿੱਚ ਕਿਉਂ ਆਇਆ? ਕਿਉਂਕਿ ਮੈਂ ਇੱਥੇ ਡੀਸੀ ਰਹਿ ਚੁੱਕਾ ਹਾਂ, ਮੈਨੂੰ ਆਪਣੇ ਸਮਾਜ ਦਾ ਫਿਕਰ ਹੈ, ਗਰੀਬਾਂ ਦਾ ਫਿਕਰ ਹੈ, ਭਾਜਪਾ ਨੂੰ ਸਾਰਿਆਂ ਦਾ ਫਿਕਰ ਹੈ। ਅਸੀਂ ਤੁਰੇ ਫਿਰਦੇ ਹਾਂ, ਸਾਡੀ ਸਾਰੀ ਲੀਡਰਸ਼ਿਪ ਤੁਰੀ ਫਿਰਦੀ ਆ। ਸਾਡੇ ਨਾਲ ਕਰਨਲ ਜੈਵੰਤ ਸਿੰਘ, ਆਰਮੀ ਚੋਂ ਸੀਨੀਅਰ ਆਫੀਸਰ ਰਿਟਾਇਰਡ, ਇਹਨਾਂ ਨੇ ਇੱਕ ਸੁਝਾਅ ਦਿੱਤਾ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਜਿਹੜਾ ਸੁਝਾਅ ਹੈਗਾ ਉਹ ਕੀ ਹੈਗਾ, ਤੁਹਾਡੇ ਨਾਲ ਸ਼ੇਅਰ ਕਰਨ। Colonel Jaywant Singh.
Thank you Ladder ਸਾਹਿਬ। ਮੈਂ ਇਹ ਕਹਿ ਰਿਹਾ ਸੀਗਾ, ਇਹਦੇ ਨਾਲ ਗੱਲ ਕਰ ਰਿਹਾ ਸੀ ਆਪਣੇ ਬੀਜੇਪੀ ਦੇ ਲੋਕ ਸਾਥੀਆਂ ਨਾਲ ਕਿ ਸਾਨੂੰ ਹੁਣ ਇੱਥੇ ਜਿਹੜਾ ਇਹ ਪਿੰਡ ਹੈਗਾ, ਇਹਦੇ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਮੈਡੀਕਲ ਕੈਂਪਸ ਲਗਾਉਣੇ ਚਾਹੀਦੇ ਨੇ ਤੇ ਉੱਥੋਂ ਦੇ ਜਿਹੜੇ ਬੱਚੇ ਨੇ, ਯੂਥ ਨੇ, ਉਹਨਾਂ ਦੀ ਸਿਹਤ ਦੇ ਬਾਰੇ ਪਤਾ ਕਰਨਾ ਚਾਹੀਦਾ ਹੈ ਕਿ ਕੈਸੇ ਐਸੇ ਨੇ ਕਿ ਕੋਈ HIV ਅਫਲਿਕਟਡ ਹੈ, ਕਿਸੇ ਨੂੰ ਹੈਪੇਟਾਈਟਸ ਸੀ ਹੈਗਾ।
ਚੇਰਿਆਂ ਵਾਲੀ,
ਤੇ ਉਹਦੇ ਵਾਸਤੇ ਐਕਚੁਅਲੀ ਤੇ ਮੈਂ ਲੱਡਰ ਸਾਹਿਬ ਨੂੰ ਕਿਹਾ ਕਿ ਡੀਸੀ ਮੈਡਮ ਨੂੰ ਕਹਿਣ ਕਿ ਸਰਕਾਰੀ ਤੌਰ ਦੇ ਉੱਤੇ ਉਹਨਾਂ ਲੋਕਾਂ ਦਾ ਜਿਹੜਾ ਉਹਨਾਂ ਦੀ ਮੈਡੀਕਲ ਕੈਂਪ ਲਗਾ ਕੇ ਉਹਨਾਂ ਦੀ ਸਿਹਤ ਦੇ ਬਾਰੇ ਪਤਾ ਕਰਨ। ਅਗਰ ਨਹੀਂ ਹੋਏਗਾ ਤੇ ਮੈਂ ਸਾਡੇ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਤੇ ਨਕਈ ਸਾਹਿਬ ਨੂੰ ਮੈਂ ਇਹ ਗੁਜ਼ਾਰਿਸ਼ ਕੀਤੀ ਹੈ ਕਿ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀ ਦੇ ਤਹਿਤ ਜਿਹੜੇ ਇੱਥੇ ਪ੍ਰਾਈਵੇਟ ਹਸਪੀਟਲਸ ਨੇ, ਉਹਨਾਂ ਦੇ ਨਾਲ ਮਿਲ ਕੇ ਬੀਜੇਪੀ ਉਹ ਕੈਂਪ ਜਿਹੜੇ ਨੇ ਉਹ ਲਗਾਉਣ। ਮੈਨੂੰ ਲੱਗਦਾ ਹੈ ਕਿ ਸਾਰੇ ਇੱਥੋਂ ਦੇ ਜਿਹੜੇ ਬੱਚੇ ਨੇ, ਜਿਹੜੇ ਯੂਥ ਨੇ, ਉਹਨਾਂ ਦੀ ਮੈਡੀਕਲ ਚੈੱਕਅਪ ਕਰਾਉਣਾ ਬਹੁਤ ਜ਼ਰੂਰੀ ਹੈ। ਇਹ ਇੱਕ ਗੱਲ। ਦੂਸਰੀ, ਜਿਹੜਾ ਲਲਿਤ ਜੀ ਨੇ ਹੁਣੇ ਦੱਸਿਆ ਸੀ ਤੁਹਾਨੂੰ eKYC ਦੇ ਬਾਰੇ 'ਚ, ਇੱਕ ਗੱਲ ਤੁਹਾਨੂੰ ਉਹਦੇ ਬਾਰੇ 'ਚ ਪਤਾ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ 50% ਗ੍ਰੇਨ ਜਿਹੜੀ PDS ਦੀ ਹੈ, ਉਹ ਸਟੇਟ ਨੂੰ ਦੇਣੀ ਹੁੰਦੀ ਹੈ। ਜਿਹੜੀ ਸੈਂਟਰ ਤੋਂ PDS ਦੀ ਗ੍ਰੇਨ ਆਣੀ ਹੈ, ਉਹ 100% ਇੱਥੇ ਆਲਰੇਡੀ ਅਵੇਲੇਬਲ ਹੈਗੀ ਹੈ, ਪਰ ਜਿਹੜੀ 50% ਸੈਂਟਰ ਨੇ ਦੇਣੀ ਹੈ, ਉਹ ਇੱਥੇ ਸੈਂਟਰ ਨੇ ਉਹ ਪਾਈ ਨਹੀਂ। ਸੋ ਦੇਅਰਫੋਰ ਉਹਨਾਂ ਦੇ
ਪੰਜਾਬ
ਸਟੇਟ ਨੇ ਪਾਈ ਨਹੀਂ। ਸੋ ਉਹਦੇ ਕਾਰਨ ਕੀ ਹੈ, ਪ੍ਰੋਬਲਮ ਜਿਹੜੀ ਹੈ ਉਹ ਵੱਧ ਰਹੀ ਹੈ। ਸੋ ਇਹ ਦੂਸਰੀ ਗੱਲ। ਤੀਸਰੀ ਗੱਲ ਇਹ ਕਿ ਜਦੋਂ ਅਸੀਂ ਇਹ ਪਿੰਡ 'ਚ ਗਏ ਆ ਤੇ ਬੜੇ ਅਫਸੋਸ ਨਾਲ ਕਹਿਣਾ ਚਾਹੁੰਦਾ, ਉੱਥੇ ਬਹੁਤ ਜ਼ਿਆਦਾ ਪੁਲਿਸ ਖੜੀ ਸੀਗੀ। ਹੁਣ ਅਸੀਂ ਉੱਥੇ, ਮੈਨੂੰ ਇਹ ਕੋਈ ਸਮਝਾਏ ਕਿ ਕਿਹੜਾ ਕੋਈ ਗਲਤ ਕੰਮ ਕਰਨ ਗਏ ਸੀਗੇ, ਅਫਸੋਸ ਕਰਨ ਗਏ ਸੀਗੇ, ਕੁਝ ਇਨਫੋਰਮੇਸ਼ਨ ਲੈਣ ਗਏ ਸੀਗੇ, ਕੋਈ ਪੋਜ਼ਿਟਿਵ ਕੰਮ ਕਰਨ ਗਏ ਸੀਗੇ? ਉੱਥੇ ਸਟੇਟ ਨੇ ਏਡੀ ਜ਼ਿਆਦਾ ਪੁਲਿਸ ਕਿਹਦੇ ਵਾਸਤੇ, ਕਿਸ ਵਜ੍ਹਾ ਵਾਸਤੇ ਉੱਥੇ ਖੜੀ ਕੀਤੀ ਸੀਗੀ? ਇਸ ਗੱਲ ਦੇ ਬਾਰੇ 'ਚ ਕੋਈ ਕਲੈਰੀਫਿਕੇਸ਼ਨ ਦੇਣੀ ਚਾਹੀਦੀ ਹੈ ਗਵਰਨਮੈਂਟ ਆਫ ਪੰਜਾਬ ਨੂੰ।
ਡੀਐਸਪੀ ਸਰਦੂਲਗੜ੍ਹ ਨੇ ਮੈਨੂੰ ਹੁਣੇ ਫੋਨ ਕੀਤਾ, ਸਾਡੇ ਦੋ ਤਿੰਨ ਪੱਤਰਕਾਰ ਵੀਰ ਵੀ ਬੈਠੇ ਸੀ ਜਦੋਂ ਗੱਲ ਹੋਈ ਆ। ਉਹ ਇਹ ਕਿ ਜੀ ਉਹ ਜਿਹੜੀ ਤੁਸੀਂ ਵੀਡੀਓ ਪਾਈ ਹੈ ਨਾ ਉੱਥੋਂ ਆਪਾਂ ਝੇਰਿਆਂ ਵਾਲੀ ਪਿੰਡ ਤੋਂ, ਉਹਦੇ ਥੋੜੇ ਫੈਕਟਸ ਗਲਤ ਹੈਗੇ ਆ। 20-22 ਬੰਦੇ ਨਹੀਂ ਹੈ, ਘੱਟ ਹੈਗੇ ਆ। ਮੈਂ ਕਿਹਾ ਬੰਦੇ ਚਾਹੇ 20 ਹੈ, 22 ਹੈ, 18 ਹੈ, 16 ਹੈ, ਲੇਕਿਨ ਭਾਈ ਇਹਦੀ ਪੜਤਾਲ ਤਾਂ ਕਰੋ। ਜਿਹੜੇ ਬੰਦੇ ਵੀ ਮਰੇ ਆ, ਕਿਉਂ ਮਰੇ ਆ, ਕੌਣ ਜ਼ਿੰਮੇਵਾਰ ਹੈ, ਨਸ਼ਾ ਕਿੱਥੇ?
ਸਰ, ਉਹਨਾਂ ਦੀ ਕੋਈ FIR ਵਗੈਰਾ ਕੀਤੀ ਕਿਤੇ ਕੇਸ ਦੀ?
ਇੱਕ ਕੇਸ 'ਚ ਵੀ FIR ਨਹੀਂ ਹੈ, ਇੱਕ ਕੇਸ ਦੇ ਵਿੱਚ ਵੀ ਪੋਸਟਮਾਰਟਮ ਨਹੀਂ ਹੈ। ਕੰਪਨਸੇਸ਼ਨ ਮਿਲੇਗਾ ਤਾਂ ਮਿਲੇਗਾ ਕਿਵੇਂ? ਰਿਕਾਰਡ ਹੀ ਨਹੀਂ ਰਹਿਣ ਦਿੱਤਾ, ਡਰਾ ਦਿੱਤੇ ਲੋਕੀ, ਗਰੀਬ ਲੋਕੀ, ਅਨਪੜ੍ਹ ਲੋਕੀ, ਕਿੱਦਾਂ ਮਿਲੇਗਾ?
ਸਰ, ਪਰਿਵਾਰ ਨੇ ਕੰਪਲੇਂਟਸ ਕਿਸ ਕਿਸ ਨੂੰ ਦਿੱਤੀਆਂ ਜੀ ਇਹ?
ਜੇ ਆ ਤੁਹਾਨੂੰ ਮੈਂ ਦੱਸਿਆ ਜੀ, ਆ ਅਸੀਂ ਆਪ ਲੈ ਕੇ ਆਏ ਹਾਂ। ਇਹ ਜਿਹੜੀ ਆਪਣੇ ਲੋਕੀ ਹੈਗੇ ਆ 16 ਪਰਿਵਾਰਾਂ ਦੇ, ਇੱਕ ਪਰਿਵਾਰ ਦੇ ਮੇਜਰ ਸਿੰਘ ਦੇ ਦੋ ਮੁੰਡੇ ਹੈ, ਇੱਕੋ ਹੀ ਪਰਿਵਾਰ ਦੇ ਦੋ ਮੁੰਡੇ ਖਤਮ ਹੋ ਗਏ ਆ। ਜਿਸ ਘਰ 'ਚ ਅਸੀਂ ਬੈਠੇ ਸੀਗੇ, ਉਹਦਾ ਨਾਮ ਮੈਨੂੰ ਯਾਦ ਨਹੀਂ ਹੈ,
ਗੁਲਾਬ ਸਿੰਘ।
ਹੈ ਗੁਲਾਬ ਸਿੰਘ, ਪਤਾ ਨਹੀਂ ਮੈਨੂੰ
ਗੁਲਾਬ ਸਿੰਘ।
ਬਾਦਲ ਸਿੰਘ ਸੀ।
ਬਾਦਲ ਸਰਪੰਚ ਸੀਗਾ, ਉਹਨਾਂ ਦੇ ਪਰਿਵਾਰ ਦਾ ਸੀਗਾ। ਉਹਨਾਂ ਦੇ ਆਪਣਾ ਉਹਨਾਂ ਦਾ ਯੰਗ ਨੌਜਵਾਨ ਲੜਕਾ ਅਨਮੈਰਿਡ, ਅਜੇ 24 ਸਾਲ ਦਾ ਸੀਗਾ, ਉਹਦੀ ਡੈਥ ਹੋ ਗਈ ਹੈ। ਇੱਕੋ ਇੱਕ ਮੁੰਡਾ, ਇੱਕੋ ਇੱਕ ਮੁੰਡਾ, ਔਰ ਉਹਦੀ ਮਾਂ ਵੀ ਵਿਡੋ ਹੈ, ਪੇਕੇ ਘਰ ਆ ਕੇ ਬੈਠੀ ਹੈ।
ਕਰਮਜੀਤ ਸਿੰਘ, ਕਰਮਜੀਤ ਸਿੰਘ।
ਤੁਸੀਂ ਉਹਨਾਂ ਦਾ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਦੇ ਦੁੱਖ ਦਾ ਕੀ ਸੀਮਾ ਹੋਏਗੀ? ਤੇ ਜੇ ਅਸੀਂ ਉਹਨੂੰ ਸਰਕਾਰ ਤੋਂ ਪੈਸੇ ਲੈ ਕੇ ਦੇਣਾ ਚਾਹੁੰਦੇ ਆ ਤਾਂ ਭਾਈ ਸਾਹਿਬ ਕੀ ਮਾੜਾ ਕਰ ਰਹੇ ਆ?
ਸਰ ਜੀ, ਤੁਸੀਂ ਗੱਲ ਕੀਤੀ ਹੈ, ਜਿਹੜੇ ਗੱਲਾਂ ਆਪਾਂ ਕਰਤੀਆਂ ਇੱਥੇ ਨਾ, ਤਾਂ ਲੱਗਦਾ ਨਹੀਂ ਜਿਹੜੇ SC ਭਰਾ ਨੇ ਜਾਂ ਹੋਰ ਨੇ, ਉਹਨਾਂ ਨੂੰ ਕਿਤੇ ਨਹੀਂ ਸੁਣਵਾਈ ਹੁੰਦੀ, ਤੁਸੀਂ ਆਪ ਹੀ ਕਹਿ ਰਹੇ ਹੋ, ਮੰਨ ਰਹੇ ਹੋ ਨਾ, ਤਾਂ ਤੱਕ ਇਹ ਨੰਬਰ ਹੈਗਾ ਕੋਈ ਜਿੱਥੇ ਕੋਈ ਸੁਣਵਾਈ ਕਰਾ ਸਕਣਾ, ਜਿੱਥੇ ਕੋਈ ਗੱਲ ਕਰ ਸਕਣਾ ਕੋਈ?
ਹਾਂ, ਬਿਲਕੁਲ ਬਿਲਕੁਲ, ਅਸੀਂ ਇਸੇ ਵਾਸਤੇ ਆਏ ਹਾਂ। ਸੁਣਵਾਈ ਹੋਏਗੀ, ਕਿਉਂ ਨਹੀਂ ਹੋਏਗੀ? ਅਸੀਂ ਆਪਣਾ ਦੇਖੋ, ਭਾਵੇਂ ਅਸੀਂ ਸ਼ਡਿਊਲਡ ਕਾਸਟ ਹੈ, ਅਸੀਂ ਉਹੀ ਕਿਤਾਬਾਂ ਪੜ੍ਹ ਕੇ, ਉਹੀ ਕਾਨੂੰਨ ਪੜ੍ਹ ਕੇ ਅਸੀਂ ਡਿਪਟੀ ਕਮਿਸ਼ਨਰ ਹਾਂ ਮੈਂ ਤਾਂ ਤੁਹਾਡੇ ਜ਼ਿਲ੍ਹੇ ਦਾ ਮਾਨਸਾ, ਮੈਨੂੰ ਕੀ ਨਹੀਂ ਆਂਦਾ ਹੈਗਾ। ਮੈਂ ਮੈਡਮ ਨਾਲ, ਡੀਸੀ ਨਾਲ ਗੱਲ ਕੀਤੀ ਆ, ਐਸਐਸਪੀ ਵੀ ਸ਼ਡਿਊਲਡ ਕਾਸਟ ਹੈ, ਸ਼ਡਿਊਲਡ ਟ੍ਰਾਈਬ ਹੈ ਆਪਣਾ। ਉਹਨਾਂ ਨੂੰ ਦਰਦ ਹੋਣਾ ਚਾਹੀਦਾ ਇਹਨਾਂ ਗੱਲਾਂ ਦਾ। ਵੈਸੇ ਤਾਂ ਸਾਰੇ ਜਿਹੜਾ ਪ੍ਰਸ਼ਾਸਨ ਹੈ, ਗਰੀਬਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦਾ ਹੱਲ ਮਸਲਾ ਹੋਣਾ ਚਾਹੀਦਾ, ਪਰ ਜੇ ਪ੍ਰਸ਼ਾਸਨ ਹੀ ਮਿੱਟੀ ਪਾਉਣ ਲੱਗ ਪਏ ਤੇ ਵਾਲੀ ਵਾਰਸ ਕੌਣ ਬਣੇਗਾ ਗਰੀਬਾਂ ਦਾ? ਤੇ ਉਹਨਾਂ ਨੇ ਪੱਲਿਓਂ ਨਹੀਂ ਦੇਣਾ। ਇਹ ਭਾਰਤ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ 8.25 ਲੱਖ ਰੁਪਈਆ ਦੇਣਾ। 50% ਗਵਰਨਮੈਂਟ ਆਫ ਇੰਡੀਆ ਪਾਉਂਦੀ ਹੈ, ਪਰ ਉਹਨਾਂ ਨੂੰ ਕੇਸ ਭੇਜਣਾ ਪਏਗਾ, ਤਾਂ ਹੀ ਉਹ ਪੈਸੇ ਦੇਣਗੇ।
ਨਹੀਂ ਸਰ, ਸ਼ਿਕਾਇਤ ਕਿੱਥੇ ਕਰਨਾ, ਉਹ ਦੱਸਣ ਕਿੱਥੇ ਆਉਣਾ, ਦੁੱਖ ਸ਼ਿਕਾਇਤ ਕਿੱਥੇ ਕਰਨਾ?
ਸ਼ਿਕਾਇਤ ਡੀਸੀ ਨੂੰ, ਡਿਪਟੀ ਕਮਿਸ਼ਨਰ ਨੂੰ।
ਤੁਸੀਂ ਅੱਜ ਸਰ ਮਿਲੇ ਹੋ ਜੀ ਮਤਲਬ?
ਮੈਂ ਡੀਸੀ ਨਾਲ ਵੀ ਗੱਲ ਕੀਤੀ ਫੋਨ ਤੇ, ਕੱਲ ਵੀ ਕੀਤੀ, ਅੱਜ ਵੀ ਕੀਤੀ, ਔਰ ਐਸਐਸਪੀ ਨਾਲ ਵੀ ਗੱਲ ਕੀਤੀ ਹੈ। ਔਰ ਜੇ ਲੋੜ ਹੈ ਤੇ ਅਸੀਂ ਮਿਲ ਵੀ ਲੈਂਦੇ ਹਾਂ, ਸਾਨੂੰ ਕੀ ਦਿੱਕਤ ਆ, ਅਸੀਂ ਐਡੀ ਦੂਰ ਆਏ ਹਾਂ।
ਉਹਨਾਂ ਦਾ ਕੀ ਕਹਿਣਾ ਸਰ ਇਸ ਵਿਸ਼ੇ ਤੇ?
ਉਹ ਆਪਣਾ ਉਹਨਾਂ ਨੇ ਸਾਨੂੰ ਪੋਜ਼ਿਟਿਵਲੀ ਰਿਸਪਾਂਸ ਦਿੱਤਾ ਆ। ਡੀਸੀ ਮੈਡਮ ਕਹਿੰਦੇ ਕਿ ਮੈਂ ਨਵੀਂ ਹਾਂ, ਮੈਨੂੰ ਅਜੇ ਪਤਾ ਨਹੀਂ ਹੈਗਾ। ਮੈਂ ਜਿਹੜਾ ਐਸਸੀ ਐਸਟੀ ਐਕਟ 1999 ਹੈ, ਮੈਂ ਨਕਈ ਸਾਹਿਬ ਨੂੰ ਵੀ ਭੇਜਿਆ ਹੈਗਾ, ਮੈਂ ਇਹਨਾਂ ਨੂੰ ਵੀ ਭੇਜਿਆ, ਮੈਂ ਪ੍ਰਧਾਨ ਨੂੰ ਵੀ ਭੇਜਿਆ, ਤੁਹਾਨੂੰ ਮੀਡੀਆ ਨੂੰ ਵੀ ਦੇ ਦਿੰਨੇ, ਸਾਡੇ ਕੋਲ ਹੈਗਾ ਕਿ ਕਿਹੜੀ ਕਿਹੜੀ ਕੰਪਨਸੇਸ਼ਨ ਕਦੋਂ ਕਦੋਂ ਐਲੀਜੀਬਿਲਟੀ ਹੈ। ਉਹ ਸਾਰਾ ਮੈਡਮ ਨੂੰ ਵੀ ਭੇਜਿਆ, ਐਸਐਸਪੀ ਨੂੰ ਵੀ ਭੇਜਿਆ। ਉਹ ਤੁਸੀਂ ਉਹਨਾਂ ਤੋਂ ਚੈੱਕ ਕਰ ਲੈਣਾ ਕਿ ਮਿਲਿਆ ਕਿ ਨਹੀਂ ਮਿਲਿਆ। ਔਰ ਅਸੀਂ ਅਗਰ ਉਹਨਾਂ ਨੂੰ ਉਹ ਭਾਰਤ ਸਰਕਾਰ ਕੰਪਨਸੇਸ਼ਨ ਦੇਣਾ ਚਾਹੁੰਦੀ ਹੈ ਤਾਂ ਭਾਈ ਅਸੀਂ ਕਿਉਂ ਦਬਾਉਣਾ ਚਾਹੁੰਦੇ ਆ? ਮੈਨੂੰ ਇੱਕੋ ਗੱਲ ਸਮਝ ਲੱਗਦੀ ਹੈ ਕਿ ਬਈ ਇਹਨਾਂ ਦੇ ਜਿਹੜੇ ਅੰਕੜੇ ਆ, ਜਿਹੜੇ ਆਪਣਾ ਨਸ਼ਿਆਂ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ, ਇਹ ਸਭ ਕਹਾਵਤ ਹੈ, ਖੋਖਲੇ ਦਾਅਵੇ ਆ। ਇਹ ਆਪਣਾ ਲੋਕੀ ਅੱਜ ਵੀ ਮਰ ਰਹੇ ਆ। ਔਰ ਲੋਕੀ ਆ ਦੇਖੋ, ਇੱਕ ਹਫ਼ਤੇ ਦੇ ਵਿੱਚ ਹੀ ਮਰ ਗਏ ਹੈਗੇ ਚਾਰ ਪਿੰਡ ਦੇ ਵਿੱਚ, ਔਰ ਆਉਣ ਵਾਲੇ 20-25 ਲੋਕ, ਪਿੰਡ ਵਾਲਿਆਂ ਦਾ ਕਹਿਣਾ, ਮੈਂ ਨਹੀਂ ਕਹਿੰਦਾ, ਪਰਮਾਤਮਾ ਕਰੇ ਨਾ ਹੋਵੇ ਇਸ ਤਰ੍ਹਾਂ, ਇਹ ਝੂਠ ਹੋਵੇ ਗੱਲ, 20-25 ਲੋਕੀ ਹੋਰ ਤਿਆਰ ਹੈ ਮਰਨ ਲਈ, ਕਿਉਂਕਿ ਉਹ ਨਸ਼ੇ ਕਰਦੇ ਆ। ਇਹ ਅਸਲੀਅਤ ਹੈ। ਇਸੇ ਕਰਕੇ ਕਰਨਲ ਜੈਵੰਸ਼ ਜੀ ਕਹਿੰਦੇ ਆ ਕਿ ਮੈਡੀਕਲ ਕੈਂਪ ਲਾਇਆ ਜਾਵੇ ਔਰ ਸਾਰੇ ਨੌਜਵਾਨਾਂ ਦਾ ਚੈੱਕਅਪ ਹੋਣਾ ਚਾਹੀਦਾ ਹੈ ਜੀ।
Thank you.